ਐਸਡੀਐਸ ਮੈਮੋਰੀਅਲ ਹਾਈ ਸਕੂਲ ਵਿੱਚ ਵਾਤਾਵਰਣ ਦਿਵਸ ਮਨਾਇਆ ਗਿਆ ਜਿਸ ਦੀ ਜਾਣਕਾਰੀ ਸਕੂਲ ਦੇ ਚੇਅਰਪਸਨ ਸਰਦਾਰ ਅਨਜੋਤ ਸਿੰਘ ਰਦਾਵਾ ਨੇ ਦਿੱਤੀ ਇਸ ਮੌਕੇ ਤੇ ਐਸਐਸਪੰਜਾਬ ਦੀ ਟੀਮ ਪਹੁੰਚੀ ਜਿਸ ਵਿੱਚ ਜਤਿੰਦਰ ਸਿੰਘ ਸੋਢੀ ਪ੍ਰਧਾਨ ਮਾਝਾ ਜੁਨ ਅਮਰੀਕ ਸਿੰਘ ਲੌਂਗੋਵਾਲ ਚੇਅਰਮੈਨ ਮਾਝਾ ਜੁਨ ਅਜੀਤ ਸਿੰਘ ਪ੍ਰਧਾਨ ਬਟਾਲਾ ਰਵਿੰਦਰ ਮਲੋਤੜਾ ਸਖਤੀ ਵਿਜੇ ਕੁਮਾਰ ਸਲਾਹਕਾਰ ਹਾਜ਼ਰ ਸਨ ਇਸ ਮੌਕੇ ਤੇ ਬੂਟੇ ਲਗਾਉਣ ਵਿੱਚ ਸਕੂਲ ਦੇ ਬੱਚਿਆਂ ਸਟਾਫ ਮੈਂਬਰ ਤੇ ਪ੍ਰਿੰਸੀਪਲ ਰਣਜੀਤ ਸਿੰਘ ਬਾਇਆ ਜੀ ਹਾਜ਼ਰ ਸਨ ਨਾਲ ਹੀ ਬੱਚਿਆਂ ਨੂੰ ਪੋਜਿਆਂ ਦੀ ਮਤਿਆਵਾਂ ਬਾਰੇ ਆਪੋ ਆਪਣੇ ਘਰਾਂ ਵਿੱਚ ਹੋਰ ਪੋਦੇ ਲਗਾਉਣ ਲਈ ਪ੍ਰੇਰਿਤ ਕੀਤਾ ਗਿਆ ਬੱਚਿਆਂ ਨੇ ਵਾਅਦਾ ਕੀਤਾ ਕਿ ਉਹ ਆਪਣੇ ਘਰਾਂ ਦੇ ਵਿੱਚ ਇੱਕ ਇੱਕ ਦੋ ਦੋ ਬੂਟੇ ਜ਼ਰੂਰ ਲਗਾਉਣਗੇ ਦਾਸ ਜਤਿੰਦਰ ਸੋਢੀ ਪ੍ਰਧਾਨ ਮਾਝਾ ਜ਼ੋਨ ਰਿਪੋਰਟਰ ਐਸੋਸੀਏਸ਼ਨ ਪੰਜਾਬ ਸਾਡੇ ਪੰਜਾਬ ਪ੍ਰਧਾਨ ਸਰਦਾਰ ਸਤਿੰਦਰ ਸਿੰਘ ਰਾਜਾ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਵਾਤਾਵਰਨ ਨੂੰ ਮੱਦੇ ਨਜ਼ਰ ਰੱਖਦੇ ਹੋਏ ਕਿਉਂਕਿ ਅੱਜ ਗਰਮੀ ਬਹੁਤ ਜ਼ਿਆਦਾ ਵੱਧ ਗਈ ਹਾਈ ਟੈਂਪਰੇਚਰ ਹੋ ਗਿਆ ਉਸ ਵਾਤਾਵਰਨ ਨੂੰ ਮੱਦੇ ਨਜ਼ਰ ਰੱਖਦੇ ਹੋਏ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਿਹੜਾ ਜਿਹੜੇ ਪੌਦੇ ਲਗਾਉਣ ਦੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਆ ਅੱਜ ਜਿਹੜੇ ਸਾਡੇ ਮਾਝਾ ਜ਼ੋਨ ਦੇ ਚੇਅਰਮੈਨ ਨੇ ਸਰਦਾਰ ਅਮਰੀਕ ਸਿੰਘ ਜੀ ਲੌਂਗਵਾਲ ਉਹਨਾਂ ਦੀ ਅਗਵਾਈ ਦੇ ਤੇ ਜਿਹੜਾ ਐਸਡੀਐਸ ਮੈਮੋਰੀਅਲ ਹਾਈ ਸਕੂਲ ਬਟਾਲਾ ਗ੍ਰੰਥੀਆਂ ਦੇ ਵਿੱਚ ਜਿਹੜੇ ਅੱਜ ਪੌਦੇ ਲਗਾਏ ਗਏ ਆ ਤਾਂ ਵੱਡਾ ਸੰਯੋਗ ਰਿਹਾ ਜਿਹੜੇ ਇੱਥੇ ਇੱਥੇ ਦੇ ਐਮਡੀ ਨੇ ਸਰਦਾਰ ਰਣਜੋਤ ਸਿੰਘ ਰੰਦਾਵਾ ਪਿਛਲੇ ਸਾਲ ਵੀ ਇਹਨਾਂ ਦੇ ਦਰਸ਼ਨ ਕੀਤੇ ਸੀ ਤੇ ਇਹਨਾਂ ਦੀ अहम ਭੂਮਿਕਾ ਰਹੀ ਆ ਕਿਉਂਕਿ ਇਹ ਵੀ ਵਾਤਾਵਰਨ ਪ੍ਰੇਮੀ ਨੇ ਵਾਤਾਵਰਨ ਨੂੰ ਮੱਦੇਨਜ਼ਰ ਰੱਖਦੇ ਹੋਏ ਬੱਚਿਆਂ ਨੂੰ ਲਗਾਤਾਰ ਉਲਾਮੰਦ ਕਰਦੇ ਰਹਿੰਦੇ ਨੇ ਪੌਦੇ ਵੀ ਇਹਨਾਂ ਦੇ ਵੱਲੋਂ ਲਗਾਏ ਜਾਂਦੇ ਨੇ ਸਮੇਂ-ਸਮੇਂ ਤੇ ਜਿੱਥੇ ਬੱਚਿਆਂ ਨੂੰ ਪੜਾਇਆ ਜਾਂਦਾ ਉੱਥੇ ਕਿਤੇ ਨਾ ਕਿਤੇ ਵਾਤਾਵਰਨ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਸਕੂਲ ਦੇ ਵਿੱਚ ਅਜਿਹੀਆਂ ਸਿੱ ਦੇ ਵਿੱਚ ਪੌਦੇ ਲੱਗੇ ਨੇ ਉੱਥੇ ਹੀ ਵਾਤਾਵਰਣ ਨੂੰ ਮੱਦੇ ਨਜ਼ਰ ਰੱਖਦੇ ਹੋਏ ਬੱਚਿਆਂ ਦੇ ਨਾਲ ਜਿਹੜਾ ਬੱਚਿਆਂ ਨੂੰ ਅਵੇਅਰ ਵੀ ਕੀਤਾ ਗਿਆ ਕਿ ਆਪਾਂ ਵੱਧ ਤੋਂ ਵੱਧ ਰੁੱਖ ਲਗਾਈਏ ਤਾਂ ਜੋ ਇਸ ਤਪਸਦੀ ਗਰਮੀ ਦੇ ਉੱਪਰੋਂ ਬਸ ਗਈ ਕਿਉਂਕਿ ਦੇਖਿਆ ਜਾ ਰਿਹਾ ਸਮਾਜ ਦੇ ਵਿੱਚ ਪੰਜਾਬ ਦੀ ਜੇ ਗੱਲ ਕਰ ਲਈਏ ਤਾਂ ਪੰਜਾਬ ਸਰਕਾਰ ਦੇ ਵੱਲੋਂ ਜਾਂ ਪੰਜਾਬ ਪੁਲਿਸ ਦੇ ਵੱਲੋਂ ਜਾਂ ਹੋਰ ਵੱਖ-ਵੱਖ ਜਥੇਬੰਦੀਆਂ ਜਿਹੜੇ ਉਹ ਰੁੱਖ ਲਗਾਉਣ ਦੀ ਐਮ ਭੂਮਿਕਾ ਨਿਭਾ ਰਹੇ ਆ ਬਹੁਤ ਅੱਛੀ ਗੱਲ ਆ ਕਿ ਸਾਰੇ ਜਿਹੜੇ ਇਸ ਦੇ ਵਿੱਚ ਯੋਗਦਾਨ ਪਾ ਰਹੇ ਨੇ ਕਿ ਰੁੱਖ ਲਗਾਈਏ ਲੋਕਾਂ ਨੂੰ ਲਾਮਬੰਦ ਵੀ ਕੀਤਾ ਜਾ ਰਿਹਾ ਮੈਂ ਵੀ ਕਰਾਂਗਾ ਵਤੂ ਵਦਾ ਪੌ ਰੁੱਖ ਲਗਾਈਏ ਜਿੰਨੇ ਵੀ ਸਾਡੇ ਸਮਾਜ ਦੇ ਲੋਕ ਨੇ ਇੱਕ ਇੱਕ ਦੋ ਦੋ ਆਪਣੇ ਘਰ ਦੇ ਵਿੱਚ ਰੁੱਖ ਲਗਾਈਏ ਘਰਾਂ ਦੇ ਵਿੱਚ ਰੁੱਖ ਕੱਟੇ ਜਾ ਚੁੱਕੇ ਨੇ ਉਹ ਵੱਡੀਆਂ ਵੱਡੀਆਂ ਕੋਠੀਆਂ ਘਰਾਂ ਦੇ ਵਿੱਚ ਬਣ ਗਈਆਂ ਪਹਿਲਾਂ ਪਿੰਡਾਂ ਦੇ ਵਿੱਚ ਰੁੱਖ ਹੁੰਦੇ ਸੀ ਘਰਾਂ ਦੇ ਵਿੱਚ ਰੁੱਖ ਹੁੰਦੇ ਸੀ ਇੰਨੀ ਗਰਮੀ ਦਾ ਸਾਹਮਣਾ ਨਹੀਂ ਸੀ ਕਰਨਾ ਪੈਂਦਾ ਅੱਜ ਅਸੀਂ ਏਸੀਆਂ ਦੇ ਸਹਾਰੇ ਲੈ ਰਹੇ ਹਾਂ ਜੇ ਉਹ ਰੁੱਖ ਹੋਣ ਤਾਂ ਉਹਨਾਂ ਰੁੱਖਾਂ ਦੇ ਨਾਲ ਜਿਹੜਾ ਇਸ ਚੀਜ਼ ਦੇ ਉੱਤੋਂ ਬਚਾਅ ਹੋ ਸਕਦਾ ਤਾਂ ਅੱਜ ਦੇਖਿਆ ਜਾ ਰਿਹਾ ਕਿ ਇੰਨੀ ਗਰਮੀ ਪੈ ਰਹੀ ਆ ਤਾਂ ਇੰਨੀ ਗਰਮੀ ਦੇ ਵਿੱਚ ਬਹੁਤ ਸਾਰੇ ਲੋਕ ਬਿਮਾਰ ਹੋਏ ਆ ਕਈ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਮੌਸਮ ਵਿਭਾਗ ਦੇ ਵੱਲੋਂ ਵੀ ਹਾਈ ਅਲਰਟ ਜਾਰੀ ਕੀਤਾ ਗਿਆ ਬਾਹਰ ਨਿਕਲਣਾ ਵੀ ਮੁਸ਼ਕਲ ਹੋ ਗਿਆ ਨੰਬਰ 2 ਮੈਂ ਇਹ ਬੇਨਤੀ ਕਰਨੀ ਚਾਹਾਂਗਾ ਸਾਰਿਆਂ ਨੂੰ ਜਿੰਨੇ ਵੀ ਲੋਕ ਇਸ ਭੂਮਿਕਾ ਦੇ ਵਿੱਚ ਆਪਣੀ ਭੂਮਿਕਾ ਨਿਭਾ ਰਹੇ ਨੇ ਇਸ ਵਾਤਾਵਰਨ ਦੇ ਵਿੱਚ ਤਾਂ ਉਹਨਾਂ ਨੂੰ ਇਹ ਬੇਨਤੀ ਕਰਾਂਗਾ ਜਿੱਥੇ ਆਪਾਂ ਰੁੱਖ ਲਗਾ ਰਹੇ ਹਾਂ ਰੁੱਖਾਂ ਦੇ ਨਾਲ ਨਾਲ ਆਪਾਂ ਸਾਂਭ ਸੰਭਾਲ ਵੀ ਕਰੀਏ ਉਹਦੇ ਵਿੱਚ ਜਿਹੜੀ ਆਪਾਂ ਦੇਖੀ ਹੈ ਕਿ ਜਿਹੜੇ ਰੁੱਖ ਲਗਾਏ ਗਏ ਆ ਕੀ ਉਹ ਪਲ ਰਹੇ ਨੇ ਕੀ ਉਹਨਾਂ ਨੂੰ ਕਿਸ ਤਰ੍ਹਾਂ ਦੀ ਜ਼ਰੂਰਤ ਆ ਸਮੇਂ-ਸਮੇਂ ਦੇ ਵਿੱਚ ਉਹਨਾਂ ਦੀ ਸਾਂਭ ਸੰਭਾਲ ਦੇ ਲਈ ਵੀ ਆਪਾਂ ਅੱਗੇ ਵਧ ਕੇ ਜਿਹੜਾ ਉਹ ਕਾਰਜ ਕਰੀਏ ਬਾਕੀ ਰਹੀ ਗੱਲ ਜਿਹੜੀ ਵਾਤਾਵਰਣ ਦੀ ਤਾਂ ਸਮੇਂ-ਸਮੇਂ ਤੇ ਸਾਡੇ ਪੰਜਾਬ ਪ੍ਰਧਾਨ ਇਹ ਆਦੇਸ਼ ਦਿੰਦੇ ਰਹਿੰਦੇ ਨੇ ਤੇ ਅੱਜ ਸਾਡੇ ਨਾਲ ਇੱਥੇ ਜਿਹੜੇ ਬਟਾਲੇ ਦੇ ਪ੍ਰਧਾਨ ਨੇ ਸਰਦਾਰ ਅਜੀਤਪਾਲ ਸਿੰਘ ਉਹ ਵੀ ਪਹੁੰਚੇ ਸਨ ਮਾਜਦ ਆਉਂਦੇ ਸੈਕਟਰੀ ਰਵਿੰਦਰ ਮਲਹੋਤਰਾ ਸਾਡੇ ਐਡਵਾਈਜ਼ਰ ਵਿਜੇ ਕੁਮਾਰ ਤਾਂ ਉਹ ਜਿਹੜਾ ਕਿ ਅੱਜ ਇਹਨਾਂ ਨੂੰ ਵਾਤਾਵਰਨ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਸਾਰਿਆਂ ਨੇ ਜਿਹੜਾ ਹੈ ਕਿ ਅੱਜ ਰੁੱਖ ਲਗਾਏ ਆ ਬਾਕੀ ਗਰਦਾਸਪੁਰ ਜ਼ਿਲ੍ਹੇ ਦੀ ਗੱਲ ਕਰ ਲਈਏ ਜਾਂ ਮਰੀਸਰ ਪਠਾਨਕੋਟ ਦੇ ਵੱਖ-ਵੱਖ ਥਾਵਾਂ ਤੇ ਜਿਹੜੇ ਰੁੱਖ ਲਗਾਵਾਂਗੇ ਹੋ ਸਕਿਆ ਜੇ ਕੋਈ ਸੰਯੋਗ ਮਿਲਿਆ ਤਾਂ ਵੱਖ-ਵੱਖ ਸਕੂਲਾਂ ਦੇ ਵਿੱਚ ਦਾ ਕਾਲਜਾਂ ਦੇ ਵਿੱਚ ਜਾ ਕੇ ਇਸ ਚੀਜ਼ ਨੂੰ ਵੀ ਲਾਭਮਤ ਕਰਾਂਗੇ ਉਹਨਾਂ ਨੂੰ ਸਟੂਡੈਂਟ ਨੂੰ ਅਵੇਅਰ ਕਰਾਂਗੇ ਆਪਾਂ ਰੁੱਖ ਜਿਹੜੇ ਲਗਾ ਸਕੀਏ ਤਾਂ ਆਪਣਾ ਇਹ ਪੰਜਾਬ ਨੂੰ ਜਿਹੜਾ ਹਰਿਆ-ਭਰਿਆ ਬਣਾ ਸਕੀਏ ਤਾਂ ਇਸ ਤਪਸ਼ ਦੀ ਗਰਮੀ ਤੋਂ ਬਚਾ ਸਕੀਏ ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਇੱਕ ਇੱਕ ਰੁੱਖ ਜ਼ਰੂਰ ਲਗਾਈਏ ਤਾਂ ਇਸ ਗਰਮੀ ਦੇ ਉੱਤੋਂ ਬਚ ਧੰਨਵਾਦ ਜੀ ਸ਼ੁਕਰੀਆ ਐਮਡੀ ਮੈਂ ਰਣਜੋ ਸਿੰਘ ਰੰਧਾਵਾ ਐਸਡੀਐਸ ਨਮੋਰੀ ਹਾਈ ਸਕੂਲ ਵਡਾਲਾ ਗ੍ਰੰਥੀਆਂ ਪਹਿਲਾਂ ਮੈਂ ਧੰਨਵਾਦ ਕਰਦਾ ਵਾਂ ਰਿਪੋਰਟਰ ਐਸੋਸੀਏਸ਼ਨ ਆਫ ਪੰਜਾਬ ਦਾ ਜਿਹੜੇ ਹਰ ਸਾਲ ਦੀ ਤਰ੍ਹਾਂ ਐਤਿਕਾ ਵੀ ਮੇਰੇ ਕੋਲ ਪਹੁੰਚੇ ਆ ਤੇ ਵਾਤਾਵਰਨ ਵਾਸਤੇ ਆਪਣਾ ਅਹਿਮ ਯੋਗਦਾਨ ਪਾਉਂਦੇ ਆ ਬੂਟੇ ਲਗਾਉਣ ਦੇ ਵਿੱਚ ਵੇਖੋ ਬੂਟੇ ਲਗਾਉਣਾ ਇੱਕ ਬਹੁਤ ਜ਼ਰੂਰੀ ਆ ਮੈਂ ਤੇ ਇਹ ਵੀ ਅਪੀਲ ਕਰਾਂਗਾ ਹਰ ਕਿਸਾਨ ਨੂੰ ਵੀ ਉਹ ਵੀ ਆਪਣੀ ਮੋਟਰ ਤੇ ਘੱਟੋ ਘੱਟ 5 ਰੁੱਖ ਜ਼ਰੂਰ ਲਗਾਉਣ ਜੇ 5 ਨਹੀਂ 2 ਤੇ ਹੀ ਲਾ ਹੀ ਸਕਦੇ ਆ ਕਿਉਂਕਿ ਇਹ ਮੋਟਰਾਂ ਤੋਂ ਰੁੱਖ ਵੱਢ ਗਏ ਨਾ ਤੇ ਕੋਠੇ ਪਾਗ ਉਤੇ ਟੀਨਾ ਪਾ ਲਈਆਂ ਨੇ ਜਾਂ ਲੈਂਡਰ ਪਾ ਲਿਆ ਉਹ ਤਾਂ ਜਦ ਦੁਪਹਿਰ ਬੈਠਾ ਨਹੀਂ ਜਾਂਦਾ ਤਪਦੇ ਹੁੰਦੇ ਆ ਪਰ ਉਹਦੇ ਨਾਲੋਂ ਚੰਗਾ ਵੀ ਆਪਾਂ ਆਪਣੀ ਮੋਟਰ ਤੇ ਸ਼ਾਨਦਾਰ ਰੁੱਖ ਜਾਂ ਫਲਦਾਰ ਰੁੱਖ ਲਾਈਏ ਤੇ ਉਹਦੀ ਸ਼ਾਮੇ ਜਾਗ ਜਾ ਦੁਪਹਿਰ ਨੂੰ ਆਪਾਂ 2 ਘੰਟੇ ਬਹਿਣਾ ਵਾ ਝੋਨਾ ਵੇਖਣ ਜਾਂ ਜਾਂ ਫੇਰਾ ਮਾਰਨ ਜਾਂ ਉਹਨਾਂ ਦੇ ਥੱਲੇ ਜਿਹੜਾ ਬੈਠਾ ਜਾਏ ਇੱਕ ਜਿਹੜਾ ਰੁੱਖ ਬਹੁਤ ਜ਼ਿਆਦੀ ਕਟਾਈ ਹੋਈ ਆ ਸਾਡੇ ਪਿੰਡਾਂ 'ਚ ਰੁੱਖ ਖਤਮ ਹੋ ਗਏ ਸਾਡੀਆਂ ਪਾਲੀਆਂ ਦੇ ਜੀ ਉਹ ਵੀ ਸੜਕਾਂ ਚੌੜੀਆਂ ਕਰਨ ਦੇ ਚੱਕਰ ਦੇ ਵਿੱਚ ਉਹ ਵੀ ਰੁੱਖ ਸਾਰੇ ਨਾ ਸਰਕਾਰਾਂ ਨੇ ਵੀ ਤਬਾਹ ਕਰ ਦਿੱਤੇ ਆ ਇਸ ਕਰਕੇ ਜਿਹੜਾ ਏਸੀ ਬਹੁਤ ਜ਼ਿਆਦਾ ਉਸ ਕਾਰਨ ਕਰਕੇ ਜਿਹੜੀ ਏਸੀ ਦੀ ਵਰਤੋਂ ਬਹੁਤ ਜ਼ਿਆਦਾ ਹੁੰਦਾ ਵੀ ਹਰ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਏਸੀ ਜਿਹੜੇ ਲੱਗ ਗਏ ਆ ਤੇ ਉਹਦਾ ਵੀ ਇੱਕ ਮੇਨ ਕਾਰ ਜਿਹੜਾ ਤਪਸ਼ ਵਧਨ ਦਾ ਬੰਦੇ ਆ ਬੱਚਿਆਂ ਨੂੰ ਅਵੇਰਨੈਸ ਆਪਾਂ ਤੇ ਕਰਦੇ ਰਹਿੰਦੇ ਆ ਬੂਟੇ ਲਗਾਉਂਦੇ ਰਹਿੰਦੇ ਆ ਮੈਂ ਤਾਂ ਸਕੂਲ ਵੀ ਜਦੋਂ ਕਿ ਆਪਣਾ ਐਗਰੀਕਲਚਰ ਦੇ ਪ੍ਰੈਕਟੀਕਲ ਲਈ ਦੇ ਆ ਜਾਂ ਫਿਜ਼ੀਕਲ ਦੇ ਜਾਂ ਕੋਈ ਵੀ ਲਈਦਾ ਅਸੀਂ ਬੱਚਿਆਂ ਨੂੰ ਕਦੀ ਹੋਰ ਕੁਝ ਨਹੀਂ ਮੰਗਾਇਆ ਸੀ ਉਹਨਾਂ ਨੂੰ ਇਹੋ ਹੀ ਕਹਿੰਦੇ ਆ ਵੀ ਤੁਸੀਂ ਆਪਣਾ ਇੱਕ ਇੱਕ ਬੂਟਾ ਲਿਆ ਜਿਹੋ ਜਿਹੜਾ ਤੁਹਾਡਾ ਜੀਗਾ ਦਾ ਇੱਕ ਬੂਟਾ ਲੈ ਆ ਕੇ ਤੇ ਲਾ ਕੇ ਜਾਓ ਮੈਂ ਤਾਂ ਆਮ ਨੂੰ ਇਹੋ ਹੀ ਕਹਿਣਾ ਚਾਹੁੰਦਾ ਵੀ ਵਾਧ ਤੋਂ ਆਦਾ ਆਪਾਂ ਰੁੱਖ ਲਗਾਈਏ ਜੇ ਆਪਾਂ ਰੁੱਖ ਬਚਾਵਾਂਗੇ ਰੁੱਖ ਤੇ ਕੁੱਖ ਬਚਾਉਣੀ ਇਸ ਟਾਈਮ ਬਹੁਤ ਜ਼ਰੂਰੀ ਆ ਇੱਕ ਨਸ਼ਾ ਜਿਹੜਾ ਵਾ ਪੰਜਾਬ ਦੇ ਚ ਫੈਰ ਰਿਹਾ ਉਹਨੂੰ ਰੋਕਣਾ ਬਹੁਤ ਜ਼ਰੂਰੀ ਆ ਬਾਕੀ ਜੋ ਕਿਸਾਨ ਵੀਰ ਪੈਲੀ ਚ ਅੱਗ ਲਾਉਂਦੇ ਆ ਅੱਗ ਲਾਉਣਾ ਕਿਸਾਨਾਂ ਦੀ ਮਜਬੂਰੀ ਆ ਅਸੀਂ ਇਹ ਗੱਲ ਸਮਝਦੇ ਆ ਪਰ ਜਿੱਥੇ ਕਿਤੇ ਰੁੱਖ ਹੁੰਦਾ ਵਾ ਕਿਸਾਨ ਨੂੰ ਚਾਹੀਦਾ ਉਹਦੇ ਲਾਗੇ ਉਹਨਾਂ ਕੇ ਘੇਰੇ ਨੂੰ ਵਾਹ ਕੇ ਤੇ ਰੁੱਖ ਨੂੰ ਸੇਫ ਕੀਤਾ ਜਾਵੇ ਰੁੱਖ ਨੂੰ ਅੱਗ ਨਾ ਲੱਗੇ ਰੁੱਖਾਂ ਨੂੰ ਅੱਗ ਤੋਂ ਬਚਾਇਆ ਜਾਵੇ ਜਦ ਆਪਾਂ ਸੜਕ ਦੇ ਨਾਲ ਪੈ ਲਿਆ ਹੁੰਦੀਆਂ ਨੇ ਵੇਨੇ ਆ ਜਿਦੋਂ ਕਿਸਾਨ ਅੱਗ ਲਾਉਂਦਾ ਤਾਂ ਸੜਕ ਦੇ ਉੱਤੇ ਅੱਗ ਚੜ ਜਾਂਦੀ ਆ ਇੱਕ ਉਹ ਦਿਨ ਹਾਦਸੇ ਹੁੰਦੇ ਆ ਦੂਜਾ ਉਹਦੇ ਉੱਤੇ ਜਿਹੜਾ ਕੋਈ ਹਰੀ ਬਨਸਪਤੀ ਹੁੰਦੀ ਜਾਂ ਰੁੱਖ ਤੇ ਆ ਸੁੱਕੇ ਮਾੜੇ ਮਾੜੇ ਹਰੇ ਉਹਦੋਂ ਗਿਓ ਗਰਮੀ ਦੇ ਵਿੱਚ ਰੁੱਖ ਸੁੱਕ ਹਰੇ ਰੁੱਖ ਨੂੰ ਵੀ ਅੱਗ ਲੱਗ ਜਾਂਦੀ ਆ ਐਂ ਦੇਖਦੇ ਉੱਤੋਂ ਤੱਕ ਪੱਤੇ ਹਰੇ ਜਿਹੜੇ ਆ ਸੜ ਜਾਂਦੇ ਆ ਤੇ ਕਿਸਾਨ ਨੂੰ ਚਾਹੀਦਾ ਵੀ ਲਾਗੇ ਫੇਰਾ ਲਾ ਕੇ ਤੇ ਫੇਰ ਜਿਹੜੀ ਆ ਅੱਗ ਲਾਏ